ਥੱਕ ਗਏ ਪੁੱਤ? ਪੁੱਤ ਥੱਕ ਗਏ ਤੁਸੀਂ? ਹੈਂ, ਥੱਕ ਗਏ ਹੋ? ਬਸ ਸੌਂ ਜਾਓ, ਸੌਂ ਜਾਓ, ਸੌਂ ਜਾਓ। ਸਾਰੀ ਰਾਤ ਜਾਗਦੇ ਰਹਿੰਦੇ ਨੇ ਵਿਚਾਰੇ, ਰਾਖੀ ਕਰਦੇ ਨੇ। ਅਸੀਂ ਤਾਂ ਸੌਂ ਜਾਂਦੇ ਆ ਆਰਾਮ ਨਾਲ। ਹੈਂ, ਅਜੇ ਸਾਰਾ ਕੁਝ ਬਾਹਰ ਹੀ ਖੜਿਆ ਹੁੰਦਾ ਗਾ, ਹਨਾ। ਅਸੀਂ ਕਦੇ ਨਹੀਂ ਅੰਦਰ ਕਰੀ ਕੋਈ ਚੀਜ਼, ਨਾ ਅਸੀਂ ਕਦੇ ਆਪਣੇ ਘਰ ਨੂੰ ਲੋਕ ਲਾਇਆ ਗਾ, ਏਦਾਂ ਹੀ ਛੱਡ ਕੇ ਚੱਲ ਜਾਂਦੇ ਆ। ਬਸ ਇਹ ਰਾਖੀ ਕਰਦੇ ਨੇਗੇ। ਤੁਸੀਂ ਵੀ ਆਪਣੇ ਘਰੇ ਸਟਰੀਟ ਡੌਗ ਰੱਖਿਆ ਕਰੋ। ਆਪਣੇ ਅੰਦਰ ਨਹੀਂ ਰੱਖ ਸਕਦੇ ਨਾ, ਆਪਣੇ ਗਲੀ ਵਾਲੇ ਹੁੰਦੇ ਨੇ ਜਿਹੜੇ, ਬਸ ਉਹਨਾਂ ਨੂੰ ਰੋਟੀ ਪਾ ਦਿਓ ਤੁਸੀਂ, ਤੁਹਾਡੇ ਘਰ ਦੀ ਇੰਨੀ ਕੁ ਰਾਖੀ ਕਰਨਗੇ ਉਹ ਕਿ ਤੁਹਾਨੂੰ ਲੋੜ ਨਹੀਂ ਪੈਣੀ ਕਿਤੇ ਉਹ ਗਾਰਡ ਰੱਖਣ ਦੀ, ਹਨਾ। ਹੈਂ, ਅਸੀਂ ਦੇ ਲਾ ਇੰਨੇ ਘਰ ਆਂਗੇ ਇੱਥੇ, ਤਿੰਨ ਚਾਰ ਘਰ, ਸਾਰਿਆਂ ਦੀ ਰਾਖੀ ਕਰਦੇ ਨੇ। ਪਰ ਇੱਕ ਗੱਲ ਦੀ ਮੈਨੂੰ ਖੁਸ਼ੀ ਹੈਗੀ ਕਿ ਸਾਰੀਆਂ ਸੁਸਾਇਟੀਆਂ ਵਾਲਿਆਂ ਨੇ ਨਾ ਬੈਨ ਕਰ ਰੱਖੇ ਨੇਗੇ ਜਿੱਦਾਂ ਸਟਰੀਟ ਡੌਗ ਰੱਖਣੇ। ਸਾਰਿਆਂ ਨੇ ਰੋਟੀ ਪਾਣੀ ਵਿਚਾਰਿਆਂ ਦਾ ਪਾਣੀ ਰੱਖਣਾ ਵੀ ਬੰਦ ਕਰਤਾ, ਹਨਾ। ਕਹਿੰਦੇ ਜੁਰਮਾਨਾ ਲਾਵਾਂਗੇ ਜੇ ਕਿਸੇ ਨੇ ਪਾਣੀ ਵੀ ਰੱਖਤਾ। ਪਰ ਸਾਡੀ ਸੁਸਾਇਟੀ 'ਚ ਨਾ, ਦਾਰਾ ਗਾਰਡਨ 'ਚ ਕੋਈ ਐਦਾਂ ਦਾ ਨਹੀਂ ਹੈਗਾ ਵੀ ਇਹਨਾਂ ਨੂੰ ਕੋਈ ਉਹ ਐਂ ਕਹਿੰਦਾ ਗਾ ਵੀ ਇਹਨਾਂ ਨੂੰ ਇੱਥੇ ਰਹਿਣਾ ਨਹੀਂ ਚਾਹੀਦਾ। ਸਾਰੇ ਪਿਆਰ ਕਰਦੇ ਨੇਗੇ, ਸਾਰੇ ਰੋਟੀ ਦਿੰਦੇ ਨੇਗੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈਗੀ ਵੀ ਸਾਡੀ ਸੁਸਾਇਟੀ 'ਚ ਇੱਦਾਂ ਦਾ ਕੁਝ ਨਹੀਂ ਹੈਗਾ। ਤੁਸੀਂ ਵੀ ਜੇ ਤੁਹਾਡੀ ਸੁਸਾਇਟੀ 'ਚ ਇੱਦਾਂ ਦਾ ਹੁੰਦਾ ਗਾ ਨਾ, ਜੇ ਤੁਸੀਂ ਪਿਆਰ ਕਰਦੇ ਹੋਗੇ ਸਟਰੀਟ ਡੌਗ ਨੂੰ, ਤਾਂ ਜ਼ਰੂਰ ਆਪਣਾ ਇੱਦਾਂ ਦਾ ਕਿਹਾ ਕਰੋ ਵੀ ਇਹ ਕਿੱਥੇ ਜਾਣ, ਹਨਾ। ਇਹਨਾਂ ਦਾ ਵੀ ਤਾਂ ਇਹ ਸਾਡੇ ਸਾਡੇ ਆਉਣ ਤੋਂ ਪਹਿਲਾਂ ਦੇ ਰਹਿੰਦੇ ਨੇ ਇਹ ਇੱਥੇ। ਅਸੀਂ ਤਾਂ ਬਾਅਦ ਵਿੱਚ ਘਰ ਬਣਾਇਆ ਗਾ, ਇਹਨਾਂ ਦਾ ਘਰ ਤਾਂ ਉਦੋਂ ਪਹਿਲਾਂ। ਇਹਨਾਂ ਨੂੰ ਕੋਈ ਕਿਵੇਂ ਕੱਢ ਸਕਦਾ ਗਾ, ਹਨਾ। ਨਾਲੇ ਸਰਕਾਰ ਬਣੀ ਉਹ ਵੀ ਇਹਨਾਂ ਨੂੰ ਇੱਦਾਂ ਕਰ ਕਹਿ ਤਾ ਸਰਕਾਰ ਨੇ ਵੀ ਵੀ ਜਿੱਥੇ ਸਟਰੀਟ ਡੌਗ ਰਹਿੰਦੇ ਨੇ ਉੱਥੇ ਰਹਿ ਸਕਦੇ ਨੇ, ਉਹਨਾਂ ਨੂੰ ਕੋਈ ਛੱਡ ਕੇ ਨਹੀਂ ਆ ਸਕਦਾ, ਹਨਾ। ਤੇ ਤੁਸੀਂ ਵੀ ਪਲੀਜ਼ ਇਹਨਾਂ ਨੂੰ ਪਿਆਰ ਕਰਿਆ ਕਰੋ। ਇਹ ਇੰਨੀ ਮਾੜੀ ਚੀਜ਼ ਨਹੀਂ ਹੈਗੀ ਇਹ, ਇਹ ਬਹੁਤ ਅੱਛੇ ਹੁੰਦੇ ਨੇਗੇ। ਸਾਡੇ ਉਹ ਦੇਖ, ਸਾਡੇ ਜਿੰਮੀ ਵੀ ਰੱਖਿਆ ਹੋਇਆ ਹੈਗਾ, ਉਹ ਕੂਲਰ ਦੇ ਮੂਹਰੇ ਪੈ ਜਾਂਦਾ ਹੈਗਾ, ਹੈਨਾ। ਇਹ ਵਿਚਾਰੇ ਸਾਰਾ ਦਿਨ, ਪਰ ਅਸੀਂ ਪੱਖਾ ਲਾ ਕੇ ਰੱਖਦੇ ਹਾਂ ਰਾਤ ਨੂੰ ਵੀ ਇਹਨਾਂ ਨੂੰ, ਜਦੋਂ ਜੀ ਕਰਦਾ ਇੱਥੇ ਸੌਂ ਜਾਂਦੇ ਨੇ। ਇਹ ਚਾਰ ਨੇਗੇ।